ਧੰਨ ਗੁਰੂ ਕਲਗੀਧਰ ਮਹਾਰਾਜ ਦਮਦਮਾ ਸਾਹਿਬ ਦੀ ਧਰਤੀ ਤੇ ਆਏ, ਸਾਬੋ ਕੀ ਤਲਵੰਡੀ। ਹਜੂਰ ਮਹਾਰਾਜ ਇੱਥੇ ਤਕਰੀਬਨ ਸਾਲ ਭਰ ਇੱਥੇ ਮਹਾਰਾਜ ਨੇ ਆਪਣੇ ਚਰਨ ਪਾ ਕੇ ਇਸ ਧਰਤੀ ਨੂੰ ਨਿਵਾਜਿਆ, ਬਖਸ਼ਿਸ਼ਾਂ ਕੀਤੀਆਂ। ਆਪ ਸਭ ਨੂੰ ਪਤਾ ਹੈ, ਆਪ ਜੀ ਦਰਸ਼ਨਾਂ ਨੂੰ ਜਾਂਦੇ ਹੋ ਕਿ ਸਾਬੋ ਕੀ ਤਲਵੰਡੀ ਵਿਖੇ, ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਮਹਾਰਾਜ ਨੇ ਭਾਈ ਮਨੀ ਸਿੰਘ ਨੂੰ ਲਖਾਰੀ ਲਾ ਕੇ ਦੁਬਾਰਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖੇ ਸਨ। ਇੱਥੇ ਰਹਿ ਕੇ ਮਹਾਰਾਜ ਨੇ ਗੁਰਸਿੱਖਾਂ ਨੂੰ ਗੁਰਬਾਣੀ ਦੀ ਸੰਥਿਆ ਅਰਥਾਂ ਸਮੇਤ ਪੜ੍ਹਾਈ। ਸਿੱਖਾਂ ਕਈ ਵਾਰੀ ਬੇਨਤੀ ਕਰਨੀ ਮਹਾਰਾਜ ਨੂੰ ਵੀ ਸਤਿਗੁਰੂ, ਇਸ ਗੁਰਬਾਣੀ ਦੇ ਅਰਥ ਸਾਨੂੰ ਪਤਾ ਲੱਗਣ। ਤੇ ਕਲਗੀਧਰ ਮਹਾਰਾਜ ਕਹਿੰਦੇ ਸਨ, ਵਕਤ ਆਏਗਾ ਸਿੱਖੋ, ਹੁਣ ਤੇ ਭਾਵੇਂ ਜੰਗਾਂ ਦਾ ਸਮਾਂ, ਯੁੱਧਾਂ ਦਾ ਸਮਾਂ ਚੱਲ ਰਿਹਾ ਹੈ, ਆਪਾਂ ਜ਼ਰੂਰ ਉਸ ਮਾਲਕ ਦੀ ਕਿਰਪਾ ਦੇ ਨਾਲ, ਗੁਰੂ ਨਾਨਕ ਸਾਹਿਬ ਦੀ ਰਹਿਮਤ ਨਾਲ ਬੈਠ ਕੇ ਵਿਚਾਰਾਂਗੇ। ਯਾਦ ਰੱਖਿਓ, ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਕਲਗੀਧਰ ਮਹਾਰਾਜ ਨੇ ਭਾਈ ਮਨੀ ਸਿੰਘ ਨੂੰ ਲਖਾਰੀ ਲਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖਵਾਈ। ਇੱਥੇ ਮਹਾਰਾਜ ਨੇ ਸਿੱਖਾਂ ਨੂੰ ਬਾਣੀ ਅਰਥਾਂ ਸਮੇਤ ਵੀ ਪੜ੍ਹਾਈ ਸੀ। ਇੱਥੇ ਆਪ ਜੀ ਨੂੰ ਪਤਾ ਇੱਕ ਚੌਧਰੀ ਹੈ ਭਾਈ ਡੱਲਾ, ਡੱਲਾ ਰਹਿੰਦਾ ਹੈ, ਮਹਾਰਾਜ ਦੇ ਚਰਨਾਂ ਵਿੱਚ ਆਉਂਦਾ, ਸ਼ਰਧਾਲੂ ਬਣਿਆ। ਚਲੋ ਆਪਾਂ ਉਧਰ ਨਹੀਂ, ਬੰਦੂਕ ਪਰ ਕੀ ਵੱਖਰੀ ਗੱਲ ਹੈ। ਮੈਂ ਕੇਵਲ ਇੰਨੀ ਬੇਨਤੀ ਕਹਿਣ ਲੱਗੇ, ਇੱਕ ਦਿਨ ਉਹਨੇ ਮਹਾਰਾਜ ਨੂੰ ਕਿਹਾ ਸੀ, ਸਤਿਗੁਰੂ ਕਿਰਪਾ ਕਰੋ, ਮੈਂ ਤਨ ਨੇ ਮੇਰੇ ਨੇ ਬਿਨਸਣਾ ਹੈ, ਮੌਤ ਆਏਗੀ, ਪਰ ਮੈਨੂੰ ਆਪਣੇ ਚਰਨਾਂ ਵਿੱਚ ਰੱਬ ਦੀ ਦਰਗਾਹ ਵਿੱਚ ਪੀੜ੍ਹੀ ਜਿੰਨੀ ਥਾਂ ਦੇ ਦਿਓ। ਕਹਿਣ ਲੱਗੇ, ਮਹਾਰਾਜ ਨੇ ਉੱਥੇ ਬਚਨ ਵਰਤਿਆ ਸੀ, ਕਹਿਣ ਲੱਗੇ, ਡੱਲਿਆ ਯਾਦ ਰੱਖ, ਤੂੰ ਰੱਬ ਦੇ ਦਰ ਪੀੜ੍ਹੀ ਜੋਗੀ ਥਾਂ ਮੰਗਣਾ। ਮਹਾਰਾਜ ਨੇ ਕਿਹਾ, ਤੂੰ ਅੰਮ੍ਰਿਤ ਦੀ ਦਾਤ ਲਈ, ਅੰਮ੍ਰਿਤ ਧਾਰੀ ਬਣੀ ਤੇ ਅੰਮ੍ਰਿਤ ਨਾਮ ਨਾਲ ਸਾਂਝ ਪਾਈ, ਪਰਮੇਸ਼ਵਰ ਦੇ ਨਾਮ ਦੀ ਬਰਕਤ ਵਰਤੇਗੀ, ਭਾਵੇਂ ਮੰਜਾ ਡਾਹ ਲਈਂ, ਤੈਨੂੰ ਰੱਬ ਦੇ ਘਰ ਥਾਂ ਮਿਲੇਗੀ। ਇੱਥੇ ਮਹਾਰਾਜ ਨੇ ਬਚਨ ਵਰਤਿਆ। ਮਹਾਰਾਜ ਕਹਿਣ ਲੱਗੇ, ਜਿਤ ਸੇਵਿਐ ਸੁਖ ਪਾਈਐ, ਤੇਰੀ ਦਰਗਹਿ ਚੱਲੈ ਮਾਣ। ਜਿਸ ਰੱਬ ਨੂੰ ਚੇਤੇ ਕੀਤਿਆਂ ਸੁੱਖ ਮਿਲਦਾ, ਮਾਲਕ ਤੇਰੀ ਦਰਗਾਹ ਵਿੱਚ ਥਾਂ ਮਿਲਦੀ ਹੈ। ਇੱਥੇ 4 ਦਿਨ ਬੰਦਾ, ਮੈਨੂੰ ਪਤਾ ਇਸ ਗੱਲ ਦਾ, ਮਹਾਰਾਜ ਨੇ ਜਿਹੜੀ ਉੱਪਰ ਇਹ ਤੁਕ ਵਰਤੀ ਨਾ, ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ। ਇੱਥੇ ਬੰਦਾ ਕਈ ਵਾਰੀ ਜੀ ਗੁਰੂ ਦੀ ਗੱਲ ਆ ਝੂਠੇ ਸੰਸਾਰ ਦੇ ਨਸ਼ੇ ਵਿੱਚ ਗਲਤਾਨ ਹੋ ਕੇ ਠੁਕਰਾ ਦਿੰਦਾ ਹੈ। ਮਹਾਰਾਜ ਤੇ ਕਹਿ ਰਹੇ ਨੇ, ਕਹਿਣ ਲੱਗੇ ਤੂੰ ਇਹਦੇ ਵਿੱਚ ਮਸਤ ਨਾ ਹੋ ਵੀ 4 ਦਿਨ ਆਏ, ਮੌਜ ਮੇਲਾ ਬਣਾਉਣ ਵਿੱਚ ਉਲਝ ਪਏ। ਸਾਹਿਬ ਕਹਿਣ ਲੱਗੇ ਤਾਂ ਝੂਠ ਦਾ ਨਸ਼ਾ ਹੈ ਸੰਸਾਰ। ਕਿਤੇ ਮਹਾਰਾਜ ਨੇ ਇਸ ਸੰਸਾਰ ਨੂੰ ਕਿਹਾ ਰਾਤ ਦਾ ਸੁਪਨਾ ਹੈ। ਬਾਣੀ ਵਿੱਚ ਮਹਾਰਾਜ ਨੇ ਕਿਹਾ ਜਿਵੇਂ ਰਾਤ ਨੂੰ ਬੰਦੇ ਦੀ ਨੇਤਰ ਬੰਦ ਹੋਣ, ਸੁੱਤਾ ਪਿਆ ਸੁਪਨਾ ਆ ਜਾਏ, ਜਾਗ ਖੁੱਲਦੀ ਪਤਾ ਲੱਗਦਾ ਸਭ ਕੁਝ ਝੂਠ ਹੈ। ਉੱਥੇ ਮਹਾਰਾਜ ਨੇ ਕਿਹਾ ਜੈਸਾ ਸੁਪਨਾ ਰੈਣ ਕਾ ਤੈਸਾ ਇਹ ਸੰਸਾਰ। ਮਹਾਰਾਜ ਕਹਿਣ ਲੱਗੇ ਜਿਵੇਂ ਰਾਤ ਦਾ ਸੁਪਨਾ ਹੈ, ਉਵੇਂ ਮਾਨੋ ਇਹ ਸੰਸਾਰ ਇੱਕ ਝੂਠਾ ਸੁਪਨਾ ਹੈ।